ਆ ਜਾ। ਆਹ ਸਮਾਨ ਆ ਬਾਪੂ ਦਾ ਪੁਰਾਣਾ, ਬਿਸਤਰੇ ਬੁਸਤਰੇ ਜੇ। ਭਾਗਵਾਨੇ ਲੈ ਆਇਆ ਮੈਂ ਭਿਖਾਰੀ ਨੂੰ, ਚੁਕਾਉਣਾ ਸਾਰਾ ਸਮਾਨ। ਆ ਬਾਪੂ ਦਾ ਕੰਬਲ ਆ, ਆ ਖੇਸੀ ਆ ਤੇ ਆ ਸਰਾਣਾ ਤੇ ਆ ਮੰਜਾ ਗਾ। ਆ ਸਾਰੇ ਲੈ ਜਾ ਚੱਕ ਕੇ। ਆ ਪਏ ਆ ਬਾਪੂ ਦੇ ਕੱਪੜੇ, ਇਹ ਵੀ ਲੈ ਜਾ। ਮੇਰੇ ਬਾਪੂ ਦੀ ਹੋ ਗਈ ਮੌਤ, ਮੇਰੀ ਘਰ ਵਾਲੀ ਡਰਦੀ ਆ, ਤਾਂ ਕਰਕੇ ਸਾਰਾ ਸਮਾਨ ਚੁਕਾਉਣਾ ਤੈਨੂੰ।
ਕੱਪੜੇ ਤਾਂ ਵਧੀਆ ਪਏ ਯਾਰ, ਇਹਨਾਂ ਨੂੰ ਕੀ ਹੋਇਆ? ਪੂਰੇ ਵਧੀਆ ਪਏ ਕੱਪੜੇ ਤਾਂ।
ਲੈ ਜਾ ਬਈ ਸਾਰਾ ਸਮਾਨ, ਹੋਰ ਭਰਾ ਕੰਮ ਨਿਬੜੂਗਾ।
ਕਿਉਂ ਫੁੰਡੀ, ਕਿਵੇਂ ਆ?
ਠੀਕ ਆ ਚੰਨੇ।
ਆ ਸਮਾਨ ਜਾ ਕੇ ਖੰਡਾਈ ਬੈਠੇ ਹੋਏ?
ਸਮਾਨ ਤਾਂ ਯਾਰ ਚੰਨੇ ਤੈਨੂੰ ਪਤਾ ਹੀ ਆ, ਬਾਪੂ ਦੀ ਹੋ ਗਈ ਸੀ ਮੌਤ ਆ।
ਹਾਂ ਹਾਂ।
ਠੀਕ ਹੈ, ਤੇ ਮੇਰੀ ਘਰ ਵਾਲੀ ਕਰਦੀ ਸੀ ਯਾਰ ਵਿਚਾਰ ਜਾ ਵਾਲਾ, ਡਰਦੀ ਵਾਲਾ ਉਹ, ਤੇ ਮੈਂ ਕਿਹਾ ਚੱਲ ਆਹ ਸਮਾਨ ਜਾ ਚੁਕਾ ਦਈਏ ਯਾਰ।
ਚੁਕਾ ਦੇ, ਚੁਕਾ ਦੇ ਫਿਰ।
ਤੂੰ ਕਿਵੇਂ ਆਇਆ ਸੀ ਬਾਈ?
ਮੈਂ ਤਾਂ ਯਾਰ ਤੇਰੇ ਬਾਪੂ ਤੋਂ ਤਿੰਨ ਹਜ਼ਾਰ ਰੁਪਈਆ ਫੜਿਆ ਸੀ, ਉਹ ਦੇਣਾ ਸੀ।
ਲਿਆ ਦੇ ਬਾਈ ਫਿਰ ਮੈਨੂੰ।
ਹੁਣ ਨਹੀਂ ਦਿੰਦਾ ਵੀ ਮੈਂ।
ਕਿਉਂ ਬਾਈ?
ਤੁਸੀਂ ਸਾਰਾ ਬਾਪੂ ਦਾ ਸਮਾਨ ਤਾਂ ਭਿਖਾਰੀ ਨੂੰ ਚੁਕਾਈ ਜਾਂਦੇ ਹੋ। ਉਹ ਸਮਾਨ ਤੋਂ ਤੁਸੀਂ ਡਰਦੇ ਹੋ ਤੇ ਪੈਸਿਆਂ ਤੋਂ ਡਰਦੇ ਨਹੀਂ। ਪੈਸਿਆਂ ਤੋਂ ਵੀ ਤੇਰੇ ਘਰਾਂ ਵਾਲੀ ਡਰੂਗੀ। ਇਹ ਪੈਸੇ ਵੀ ਮੈਂ ਤਾਂ ਇਹਨੂੰ ਦਊ ਹੁਣ।
ਚੰਨੇ ਤੇਰੀ ਮਾੜੀ ਗੱਲ ਆ ਯਾਰ, ਪੈਸੇ ਉਹਨੂੰ ਕਿਉਂ ਦੇਤੇ ਬਾਈ ਯਾਰ?
ਤੂੰ ਸੰਗ ਮੰਨ ਓਏ, ਬਾਪੂ ਦਾ ਆਪਦੇ ਦਾ ਸਾਰਾ ਸਮਾਨ ਚੁਕਾਈ ਜਾਂਦਾ। ਤੈਨੂੰ ਉਹਨੇ ਪੜਾਇਆ ਲਿਖਾਇਆ ਪਾਲਿਆ, ਸਾਰੀ ਜਾਇਦਾਦ ਵੀ ਤੈਨੂੰ ਹੀ ਦੇ ਕੇ ਗਿਆ, ਉਹ ਕਿਸੇ ਨੂੰ ਤਾਂ ਨਹੀਂ ਦੇ ਕੇ ਗਿਆ। ਤੁਸੀਂ ਉਹਦੇ ਹੁਣ ਪੁਰਾਣੇ ਲੀੜੇ ਕੱਪੜਿਆਂ ਤੋਂ ਵੀ ਡਰੀ ਜਾਂਦੇ ਹੋ। ਸੰਗ ਮੰਨ, ਪੈਸਿਆਂ ਤੋਂ ਤੈਨੂੰ ਡਰ ਨਹੀਂ ਲੱਗਿਆ। ਪੈਸੇ ਵੀ ਉਹਦੇ ਸੀ, ਤਾਂ ਕਰਕੇ ਉਹਨੂੰ ਦਿੱਤੇ ਆ ਮੈਂ। ਮੇਰਾ ਸਾਲਾ ਮਾਂ ਪਿਓ ਕਿਸੇ ਦਾ ਮਾੜਾ ਥੋੜੀ ਸੋਚਦਾ ਹੁੰਦਾ, ਉਹ ਮਰ ਕੇ ਵੀ ਤੁਹਾਡਾ ਚੰਗਾ ਸੋਚੂਗਾ। ਤੁਸੀਂ ਵਹਿਮ ਕਰੀ ਜਾਂਦੇ ਹੋ, ਉਹਦੇ ਕੱਪੜਿਆਂ ਤੋਂ ਡਰੀ ਜਾਂਦੇ ਹੋ। ਸੰਗ ਮੰਨ ਓਏ ਤੂੰ।